ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਿਆਂ ਦੇ ਉੱਤੇ ਜਦੋਂ ਵੀ ਕਦੇ ਸੰਕਟਮਈ ਸਮਾਂ ਆਇਆ, ਉਸ ਨੂੰ ਖੁਸ਼ੀਆਂ ਦੇ ਨਾਲ ਹੀ ਹੰਢਾਇਆ। ਸਿੰਘਾਂ ਦੇ ਖੁਸ਼ੀ ਦਾ ਸਮਾਂ ਵੀ ਆਇਆ, ਖੁਸ਼ੀ ਗਮੀ ਨੂੰ ਇੱਕ ਤਰ੍ਹਾਂ ਦਾ ਕਰਕੇ ਜਾਣਿਆ, ਕਿਉਂਕਿ ਸਾਡੇ ਗੁਰੂਆਂ ਦਾ ਉਪਦੇਸ਼ ਸੀ ਹਰ ਵੇਲੇ ਖਾਲਸਾ ਚੜ੍ਹਦੀ ਕਲਾ ਦੇ ਵਿੱਚ ਰਵੇ, ਤਾਂ ਹੀ ਤੇ ਸਤਿਗੁਰੂ ਨੇ ਨਾਅਰਾ ਦਿੱਤਾ ਸੀ। ਔਰ ਹਰ ਵੇਲੇ ਖੁਸ਼ੀ ਹੋਵੇ, ਗਮੀ ਹੋਵੇ, ਆਨੰਦ ਸਾਹਿਬ ਦਾ ਪਾਠ ਖਾਲਸੇ ਨੂੰ ਜ਼ਰੂਰ ਬਖਸ਼ਿਸ਼ ਕੀਤਾ। ਇੱਕੋ ਜਿਹਾ ਸਮਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ ਵਾਲੀ ਅਵਸਥਾ ਬਣਾਈ। ਗੁਰੂ ਸਵਾਰਿਓ, ਇੱਕ ਸਮਾਂ ਦੀਵਾਲੀ ਦਾ ਤਿਉਹਾਰ ਨੇੜੇ ਸੀ ਔਰ ਭਾਈ ਮਣੀ ਸਿੰਘ ਜੀ ਉਸ ਵੇਲੇ ਦਰਬਾਰ ਸਾਹਿਬ ਦੇ ਸੇਵਾ ਸੰਭਾਲ ਕਰਦੇ ਸਨ। ਆਪ ਜੀ ਨੇ ਸੰਗਤਾਂ ਨੂੰ ਬੜੇ ਉਚੇਚੇ ਤੌਰ ਤੇ ਸੁਨੇਹੇ ਭੇਜੇ ਕਿ ਐਤਕੀਂ ਦੀਵਾਲੀ ਵਾਲਾ ਪੁਰਬ ਆਪਾਂ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਹੈ। ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਕੱਤਰ ਕਰਕੇ ਗੁਰਮਤਿ ਵਿਚਾਰਾਂ ਕਰਨੀਆਂ ਨੇ। ਉੱਧਰੋਂ ਜ਼ਕਰੀਆ ਖਾਨ, ਜਿਹੜਾ ਕਿ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਤਤਪਰ ਸੀ, ਉਸ ਤੱਕ ਖਬਰ ਪਹੁੰਚੀ। ਉਸਨੇ ਆਪਣੇ ਏਲਚੀਆਂ ਨੂੰ ਭੇਜਿਆ ਕਿ ਭਾਈ ਜਾਓ, ਜਾ ਕੇ ਭਾਈ ਮਣੀ ਸਿੰਘ ਨੂੰ ਕਹੋ, ਜੇ ਦੀਵਾਲੀ ਮਨਾਉਣੀ ਹੈ ਤਾਂ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਮੋਹਰ ਲੱਗੇਗੀ, ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾ ਕੇ ਤੁਸੀਂ ਦੀਵਾਲੀ ਮਨਾ ਸਕਦੇ ਹੋ। ਸੋ ਭਾਈ ਮਣੀ ਸਿੰਘ ਨੇ ਮੋੜਵਾਂ ਉੱਤਰ ਦੇ ਕੇ ਨਾਲ ਇੱਕ ਖਤ ਭੇਜਿਆ ਕਿ ਬਿਲਕੁਲ ਅਸੀਂ ਪੰਜ ਹਜ਼ਾਰ ਰੁਪਈਆ ਦੇ ਦੇਵਾਂਗੇ, ਸਾਡੇ ਖਾਲਸੇ ਦੀ ਦੀਵਾਲੀ ਦੇ ਵਿੱਚ ਕੋਈ ਅੜਿੱਕਾ ਨਹੀਂ ਪੈਣਾ ਚਾਹੀਦਾ, ਖਾਲਸੇ ਦੇ ਇਕੱਠ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਬੇਹੁਰਮਤੀ ਨਹੀਂ ਹੋਣੀ ਚਾਹੀਦੀ, ਖਾਲਸੇ ਦੇ ਇਕੱਠ ਦੇ ਵਿੱਚ ਸਾਡੇ ਤੇ ਹੱਲਾ ਨਹੀਂ ਹੋਣਾ ਚਾਹੀਦਾ। ਸੋ ਇਹ ਬਚਨ ਲੈ ਕੇ ਆਪ ਜੀ ਨੇ ਤਿਆਰੀਆਂ ਆਰੰਭ ਕਰ ਦਿੱਤੀਆਂ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਜਥਿਆਂ ਨੂੰ, ਵੱਖ-ਵੱਖ ਸੰਗਤਾਂ ਦੇ ਦਲਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਚਿੱਠੀ ਪੱਤਰਾਂ ਰਾਹੀਂ ਸਤਿਗੁਰੂ ਦੀ ਕਿਰਪਾ ਦੇ ਨਾਲ ਆਪ ਜੀ ਨੇ ਸੁਨੇਹੇ ਭੇਜ ਦਿੱਤੇ। ਪਰ ਉੱਧਰੋਂ ਸੂਹੀਆ ਰਿਪੋਰਟ ਮਿਲੀ ਕਿ ਇਸ ਵੇਲੇ ਸਾਡੇ ਤੇ ਬੜਾ ਵੱਡਾ ਹੱਲਾ ਹੋਵੇਗਾ, ਜਿਸ ਦੇ ਨਾਲ ਸਾਡਾ ਬਹੁਤ ਨੁਕਸਾਨ, ਖਾਲਸੇ ਦਾ ਜਾਨੀ ਮਾਲੀ ਨੁਕਸਾਨ ਹੋਵੇਗਾ। ਇਸ ਵਾਸਤੇ ਇਸ ਦੀਵਾਲੀ ਦੇ ਪ੍ਰੋਗਰਾਮ ਨੂੰ ਕੈਂਸਲ ਕੀਤਾ ਜਾਵੇ ਔਰ ਅੱਗੇ ਗੁਰਮਤਾ ਔਰ ਸੋਧਿਆ ਜਾਵੇਗਾ। ਸੋ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਚਿੱਠੀਆਂ ਪਹੁੰਚਾਈਆਂ, ਉਸੇ ਤਰ੍ਹਾਂ ਹੀ ਫੇਰ ਚਿੱਠੀਆਂ ਲਿਖੀਆਂ ਗਈਆਂ, ਖਾਲਸਾ ਕੌਮ ਨੂੰ ਜਾਗਰੂਕ ਕੀਤਾ ਗਿਆ ਕਿ ਭਾਈ ਦੀਵਾਲੀ ਦੇ ਇਸ ਮੌਕੇ 'ਤੇ ਤੁਸੀਂ ਨਹੀਂ ਆਉਣਾ, ਤਾਂ ਕਿ ਆਪਾਂ ਇਸ ਹੱਲੇ ਤੋਂ ਬਚ ਸਕੀਏ, ਵੈਰੀ ਦੇ ਕਹਿਰ ਤੋਂ ਬਚ ਸਕੀਏ, ਸਾਡੇ ਸਿੱਖਾਂ ਦਾ ਕਤਲੇਆਮ ਨਾ ਹੋਵੇ। ਇਹ ਚਿੱਠੀਆਂ ਸਾਰੇ ਗੁਰੂ ਸਵਾਰਿਓ ਭੇਜ ਦਿੱਤੀਆਂ ਗਈਆਂ। ਔਰ ਜਿਸ ਵੇਲੇ ਵਿਸਾਖੀ ਦਾ ਵੀ ਤਿਉਹਾਰ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ ਸੀ, ਜਿਸ ਵੇਲੇ ਇਸ ਦੀਵਾਲੀ ਦੇ ਇਕੱਠ ਦੇ ਉੱਤੇ ਸੰਗਤਾਂ ਹਾਜ਼ਰ ਨਾ ਹੋਈਆਂ ਤਾਂ ਗੁਰੂ ਸਵਾਰਿਓ ਚੜ੍ਹ ਚੜ੍ਹਾਵਾ ਵੀ ਨਾ ਹੋਇਆ ਅਤੇ ਜਿਹੜਾ ਪੰਜ ਹਜ਼ਾਰ ਰੁਪਈਆ ਸੀ ਉਹਨਾਂ ਨੇ ਮੰਗਿਆ ਕਿ ਸਾਡੀ ਮਾਇਆ ਸਾਨੂੰ ਦਿੱਤੀ ਜਾਵੇ, ਤਾਂ ਉਸ ਵੇਲੇ ਭਾਈ ਮਨੀ ਸਿੰਘ ਨੇ ਕਿਹਾ ਵੀ ਜਦੋਂ ਇਕੱਠ ਹੀ ਨਹੀਂ ਹੋਇਆ
ਤੇ ਤੁਹਾਨੂੰ ਪੈਸਾ ਕਾਹਦਾ? ਇਸ ਕਰਕੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਕੇ
ਬਹਾਨਾ ਬਣਾ ਕੇ ਉਹਨੂੰ ਲਾਹੌਰ ਨਖਾਸ ਖਾਂ ਚੌਂਕ ਵਿੱਚ ਲਿਜਾਇਆ ਗਿਆ ਔਰ ਉਹਦੇ 'ਤੇ ਫਤਵਾ ਲਾਇਆ ਗਿਆ ਕਿ ਤੂੰ ਇਹ ਮਾਇਆ ਨਹੀਂ ਦਿੱਤੀ, ਤੂੰ ਕੌਲ ਕਰਕੇ ਮੁਕਰਿਆ ਹੈ, ਇਸ ਕਰਕੇ ਤੈਨੂੰ ਸਜ਼ਾ ਦਿੱਤੀ ਜਾਵੇਗੀ, ਤੇਰਾ ਬੰਦ ਬੰਦ ਕੱਟਿਆ ਜਾਵੇਗਾ। ਸੋ ਗੁਰੂ ਸਵਾਰਿਓ, ਕਾਜੀ ਨੇ ਫਤਵਾ ਲਾ ਦਿੱਤਾ ਕਿ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾਵੇ। ਔਰ ਜਿਸ ਦਿਨ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਣ ਵਾਸਤੇ ਨਖਾਸ ਖਾਂ ਚੌਂਕ ਦੇ ਵਿੱਚ ਇਕੱਤਰਤਾ ਹੋਈ ਔਰ ਕਾਜੀ ਦੇ ਕਹੇ 'ਤੇ ਜਲਾਦ ਨੇ ਟੋਕਾ ਤਿੱਖਾ ਕੀਤਾ ਹੈ, ਭਾਈ ਮਨੀ ਸਿੰਘ ਨੇ ਆਪਣਾ ਮਨ ਤਿੱਖਾ ਕੀਤਾ ਹੈ। ਔਰ ਜਦੋਂ ਮਨ ਤਿੱਖਾ ਕਰਕੇ ਪਿਆਰਿਓ ਭਾਈ ਮਨੀ ਸਿੰਘ ਆਣ ਕੇ ਚੌਂਕੜਾ ਮਾਰ ਕੇ ਬੈਠ ਗਏ ਅਤੇ ਅਗਲੇ ਬੰਨੇ ਜਦੋਂ ਜਿਹੜੀ ਮੁੱਢੀ ਦੇ ਉੱਤੇ ਟੋਕੇ ਦੇ ਨਾਲ ਕੱਟਣਾ ਸੀ ਪਿਆਰਿਓ, ਜਦੋਂ ਜਲਾਦ ਨੇ ਟੋਕਾ ਗੁੱਟ 'ਤੇ ਮਾਰਿਆ ਤਾਂ ਭਾਈ ਮਨੀ ਸਿੰਘ ਨੇ ਦੂਜੇ ਹੱਥ ਨਾਲ ਉਸਦੀ ਬਾਂਹ ਪਕੜ ਲਈ, ਕਹਿਣ ਲੱਗਾ ਕੀ ਕਰਨ ਲੱਗਾ? ਇਸ ਵੇਲੇ ਜਲਾਦ ਮਨ ਦੇ ਵਿੱਚ ਹੱਸਿਆ, ਕਹਿੰਦਾ ਵੀ ਇਹ ਸਿੱਖ ਡਰ ਗਏ ਹੈ, ਇਸਲਾਮ ਕਬੂਲ ਕਰਨ ਨੂੰ ਤਿਆਰ ਹੋ ਗਿਆ। ਕਹਿਣ ਲੱਗਾ ਹਾਂ ਦੱਸ। ਕਹਿੰਦਾ ਇਸ ਤਰ੍ਹਾਂ ਨਹੀਂ, ਜੋ ਤੈਨੂੰ ਹੁਕਮ ਹੋਇਆ ਉਸ ਹੁਕਮ ਦੇ ਨਾਲ ਕੱਟ। ਕਹਿਣ ਲੱਗਾ ਹੁਕਮ ਹੋਇਆ ਬੰਦ ਬੰਦ ਦਾ। ਕਹਿੰਦਾ ਫਿਰ ਇਹ ਬੰਦ ਕਿਵੇਂ ਤੇਰਾ ਬਣਿਆ? ਕਹਿੰਦਾ ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਕਰ। ਦੇਖ ਕੇ ਸਿੰਘ ਦੇ ਜਲਾਲ ਨੂੰ ਹੈਰਾਨ ਰਹਿ ਗਿਆ, ਕਹਿਣ ਲੱਗਾ ਮੈਂ ਤਾਂ ਗੁੱਟ ਤੋਂ ਅਰਕਾਂ ਤੋਂ ਵੱਢ ਕੇ ਮੋਰਚਾ ਫਤਿਹ ਕਰੂ ਸਾਂ, ਪਰ ਇਹ ਖਾਲਸਾ ਤਾਂ ਅੱਗੇ ਨਿਕਲ ਗਿਆ। ਇਹ ਕਹਿੰਦਾ ਕਿ ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਕਰੋ। ਸੋ ਪਿਆਰਿਓ, ਪੋਟਾ ਪੋਟਾ ਕਰਕੇ ਭਾਈ ਮਨੀ ਸਿੰਘ ਨੂੰ ਸਰੀਰ ਨੂੰ ਕੱਟ ਕੱਟ ਕੇ ਮਾਸ ਨੂੰ ਨੋਚਿਆ ਗਿਆ, ਸਰੀਰ ਨਾਲੋਂ ਅਲੱਗ ਕੀਤਾ ਗਿਆ। ਇਸ ਤਰ੍ਹਾਂ ਕਰਕੇ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ। ਸ਼ਹੀਦੀ ਦਾ ਰੋਸ ਸਾਰੀ ਦੁਨੀਆ ਦੇ ਉੱਤੇ ਫੈਲ ਗਿਆ। ਔਰ ਜਿਸ ਵੇਲੇ ਸਾਰੀ ਦੁਨੀਆ ਦੇ ਵਿੱਚ ਰੋਸ ਫੈਲਿਆ, ਉਧਰੋਂ ਕਾਹਨੂੰਵਾਨ ਦੇ ਛੰਭ 'ਤੇ ਜਿਹੜਾ ਹਮਲਾ ਸੀ, ਛੋਟਾ ਘੱਲੂਘਾਰਾ, ਉਦੋਂ ਬਾਅਦ ਆ ਵੱਡਾ ਘੱਲੂਘਾਰਾ। ਵੱਡੇ ਘੱਲੂਘਾਰੇ ਦੇ ਵਿੱਚ ਸਿੱਖਾਂ ਦੀਆਂ ਬੜੀਆਂ ਸ਼ਹੀਦੀਆਂ ਹੋਈਆਂ ਔਰ ਫਿਰ ਵੀ ਸਿੱਖ ਸੰਗਠਿਤ ਹੁੰਦੇ ਗਏ। ਔਰ ਇੱਕ ਸਮਾਂ ਐਸਾ ਆਇਆ ਕਿ ਦੀਵਾਲੀ ਦਾ ਤਿਉਹਾਰ ਹੀ ਮਨਾਉਣ ਵਾਸਤੇ ਹਰਿਮੰਦਰ ਸਾਹਿਬ ਵਿਖੇ ਇਕੱਤਰਤਾ ਸਿੰਘਾਂ ਦੀ ਹੋ ਰਹੀ ਸੀ। ਉਧਰੋਂ ਅਬਦਾਲੀ ਨੂੰ ਵੀ ਪਤਾ ਲੱਗ ਗਿਆ ਤੇ ਪਿਆਰਿਓ, ਉਧਰੋਂ ਬੜਾ ਗੁੱਸਾ ਸੀ ਸਿੰਘਾਂ ਦੇ ਮਨ ਵਿੱਚ ਭਾਈ ਮਨੀ ਸਿੰਘ ਦਾ, ਭਾਈ ਮਨੀ ਸਿੰਘ ਦਾ ਤੇ ਜਿਹੜੇ ਘੱਲੂਘਾਰਾ ਵੱਡਾ ਹੋਇਆ ਸੀ ਉਸ ਦਾ। ਸਿੰਘਾਂ ਦੇ ਮਨ ਵਿੱਚ ਇਤਨਾ ਗੁੱਸਾ ਸੀ, ਜੋਸ਼ ਵਿੱਚ ਆ ਕੇ ਸਿੰਘਾਂ ਨੇ ਇਕੱਤਰਤਾ ਵੀ ਅੰਮ੍ਰਿਤਸਰ ਸ਼ਹਿਰ ਵਿੱਚ ਕੀਤੀ ਔਰ ਆਪਣੀ ਤਿਆਰੀ ਵੀ ਕੀਤੀ। ਔਰ ਇਹ ਤਿਆਰੀ ਦੇ ਵਿੱਚ ਉਹ ਜਿਹੜਾ ਉਸ ਵੇਲੇ ਅਬਦਾਲੀ ਨੇ ਹੱਲਾ ਬੋਲ ਦਿੱਤਾ ਔਰ ਉਸ ਹੱਲੇ ਦੇ ਵਿੱਚ ਬੜਾ ਜੱਦੋ ਜਹਿਦ ਹੋਈ। ਉਸ ਜੱਦੋ ਜਹਿਦ ਦੇ ਵਿੱਚ ਸਿੰਘਾਂ ਦੇ ਉੱਤੇ ਆਣ ਕੇ ਅਬਦਾਲੀ ਨੇ ਜਿਸ ਵੇਲੇ ਹੱਲਾ ਬੋਲਿਆ ਤੇ ਪਿਆਰੇ, ਅੱਗੋਂ ਖਾਲਸੇ ਨੇ ਵੀ ਲੋਹੇ ਦੇ ਚਣੇ ਚਬਾਉਣੇ ਸ਼ੁਰੂ ਕੀਤੇ।
ਇਸ ਤਿਉਹਾਰ ਨੂੰ ਮੁੱਖ ਰੱਖਦੀਆਂ ਹੋਈਆਂ ਸੰਗਤਾਂ ਦੂਰ ਦੂਰ ਤੋਂ ਹਰਿਮੰਦਰ ਸਾਹਿਬ ਪਹੁੰਚੀਆਂ। ਇਸ ਤਿਉਹਾਰ ਨੂੰ ਮੁੱਖ ਰੱਖ ਕੇ ਸਿੱਖ ਜਰਨੈਲ ਆਪਸੀ ਮਤਭੇਦ ਭੁਲਾ ਕੇ ਇੱਕ ਨਿਸ਼ਾਨ ਸਾਹਿਬ ਹੇਠ ਇਕੱਤਰ ਹੋਏ। ਪੰਥ ਦੀ ਚੜ੍ਹਦੀ ਕਲਾ ਲਈ ਗੁਰੂ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਦਿਆਂ ਕਰਦੇ ਸੀ। ਸਿੱਖ ਇਤਿਹਾਸ ਵਿੱਚ ਛੇ ਕੱਤਕ ਅਠਾਰਾਂ ਸੌ ਉੱਨੀ ਭਾਵ ਸਤਾਰਾਂ ਅਕਤੂਬਰ ਸਤਾਰਾਂ ਸੌ ਬਾਹਠ ਦੀ ਦੀਵਾਲੀ ਯਾਦਗਾਰ ਬਣ ਕੇ ਰਹਿ ਗਈ। ਇਸ ਦਿਨ ਸਿੰਘਾਂ ਨੇ ਏਸ਼ੀਆ ਦੀ ਉਸ ਸਮੇਂ ਦੀ ਸਭ ਤੋਂ ਵੱਡੀ ਤਾਕਤ ਅਹਿਮਦ ਸ਼ਾਹ ਅਬਦਾਲੀ ਨੂੰ ਹਰਾਇਆ। ਅਬਦਾਲੀ, ਜਿਸ ਦੇ ਨਾਮ ਤੋਂ ਅੰਗਰੇਜ਼ੀ ਤਾਕਤ ਥਰ-ਥਰ ਕੰਬਦੀ ਸੀ, ਜਿਸ ਨੇ ਪਾਣੀਪਤ ਦੇ ਮੈਦਾਨ ਵਿੱਚ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾਇਆ ਸੀ। ਕੇਵਲ ਸਾਢੇ ਅੱਠ ਮਹੀਨੇ ਪਹਿਲਾਂ ਅਬਦਾਲੀ ਨੇ ਕੁੱਪ ਰਹੀੜੇ ਵਿੱਚ ਵੱਡੇ ਘੱਲੂਘਾਰੇ ਵਿੱਚ ਸਿੱਖਾਂ ਦਾ ਉਸ ਸਮੇਂ ਵੱਡਾ ਕਤਲੇਆਮ ਕੀਤਾ ਸੀ, ਜਦੋਂ ਸਿੱਖ ਵੱਡੀ ਗਿਣਤੀ ਵਿੱਚ ਪਰਿਵਾਰਾਂ ਸਮੇਤ ਜੰਗ ਲਈ ਤਿਆਰ ਨਹੀਂ ਸਨ ਤੇ ਇਹਦੇ ਇਸੇ ਜੰਗ ਦੇ ਵਿੱਚ ਅਬਦਾਲੀ ਦਾ ਵੀ ਬਹੁਤ ਨੁਕਸਾਨ ਹੋਇਆ ਸੀ। ਅਬਦਾਲੀ ਨੇ ਵੱਡੇ ਘੱਲੂਘਾਰੇ ਵਿੱਚ ਸਿੱਖ ਕਤਲੇਆਮ ਕਰਨ ਤੋਂ ਬਾਅਦ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ, ਸਰੋਵਰ ਤੱਕ ਪੂਰ ਦਿੱਤਾ। ਸਿੰਘਾਂ ਦੀ ਦੀਵਾਲੀ ਵੇਲੇ ਮੁੜ ਅੰਮ੍ਰਿਤਸਰ ਵੇਲੇ ਇਕੱਠੇ ਹੋਏ। ਅਬਦਾਲੀ ਸਿੰਘਾਂ ਦੇ ਗਰੀਲਾ ਯੁੱਧ ਤੋਂ ਦੁਖੀ ਸੀ। ਉਹ ਵਾਰ-ਵਾਰ ਸਿੰਘਾਂ ਤੇ ਹੱਲੇ ਕਰਕੇ ਸਦਾ ਵਾਸਤੇ ਖਤਮ ਕਰਨਾ ਚਾਹੁੰਦਾ ਸੀ। ਲਾਹੌਰ ਤੋਂ ਚੱਲ ਕੇ ਅਬਦਾਲੀ ਅੰਮ੍ਰਿਤਸਰ ਪਹੁੰਚਿਆ। ਸਿੰਘਾਂ ਦੀ ਇਸ ਵਾਰ ਬੜੀ ਵੱਡੀ ਤਿਆਰੀ ਸੀ। ਨਗਾਰੇ ਤੇ ਚੋਟ ਵੱਜੀ, ਧੌਂਸਿਆਂ ਤੇ ਚੋਟਾਂ ਲੱਗੀਆਂ, ਨਿਸ਼ਾਨ ਸਾਹਿਬ ਖੁੱਲ੍ਹ ਗਏ। ਇਸ ਵਾਰ ਅਬਦਾਲੀ ਦਾ ਪੰਗਾ ਮਰਾਠਿਆਂ ਨਾਲ ਨਹੀਂ ਸੀ, ਸਗੋਂ ਸਿੰਘਾਂ ਨਾਲ ਸੀ। ਮਰਾਠਿਆਂ ਤੇ ਸਿੰਘਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਇਤਿਹਾਸ ਅਨੁਸਾਰ ਦੀਵਾਲੀ ਦਾ ਐਤਵਾਰ ਵਾਲਾ ਦਿਨ ਤੇ ਸੂਰਜ ਗ੍ਰਹਿਣ ਲੱਗਾ ਹੋਇਆ, ਦਿਨੇ ਹਨੇਰਾ ਲੱਗ ਰਿਹਾ ਸੀ। ਸਿੰਘ ਸੂਰਮਿਆਂ ਨੇ ਜਦ ਕਰਾਰੇ ਹੱਥ ਦਿਖਾਏ, ਅਬਦਾਲੀ ਦੇ ਜਰਨੈਲ ਹੱਕੇ ਬੱਕੇ ਰਹਿ ਗਏ। ਸਿੰਘ ਜਾਨਾਂ ਤਲੀ ਤੇ ਧਰ ਕੇ ਵੈਰੀ ਨਾਲ ਜੂਝ ਰਹੇ ਸੀ। ਸਿੰਘਾਂ ਅੰਦਰ ਦੂਹਰਾ ਗੁੱਸਾ ਸੀ, ਇੱਕ ਵੱਡੇ ਘੱਲੂਘਾਰੇ ਦਾ, ਦੂਜਾ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ, ਤੀਜਾ ਮਨੀ ਸਿੰਘ ਦੀ ਸ਼ਹੀਦੀ ਦਾ। ਸਿੰਘ ਸੂਰਮੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਇੱਕ ਦੂਜੇ ਤੋਂ ਅੱਗੇ ਹੋ ਕੇ ਵੱਧ ਵੱਧ ਕੇ ਸ਼ਹੀਦੀਆਂ ਦੇਣ ਲਈ ਕਾਹਲੇ ਪੈ ਰਹੇ ਸੀ। ਤੜਕੇ ਦੀ ਲੱਗੀ ਹੋਈ ਲੜਾਈ ਵਿੱਚ ਏਸ਼ੀਆ ਦੀ ਉਹ ਤਾਕਤ ਪਿੱਛੇ ਹਟਣ ਲਈ ਮਜਬੂਰ ਹੋ ਗਈ, ਜਿਸ ਨੇ ਕਦੇ ਹਾਰ ਵਾਲਾ ਸੂਰਜ ਵੇਖਿਆ ਹੀ ਨਹੀਂ ਸੀ, ਹਾਰ ਦਾ ਮੂੰਹ ਤੱਕਿਆ ਹੀ ਨਹੀਂ ਸੀ। ਸੂਰਜ ਨੀਵਾਂ ਹੁੰਦਾ ਜਾ ਰਿਹਾ ਹੈ। ਅਬਦਾਲੀ ਆਪਣੀ ਜਿੱਤ ਦਾ ਖਿਆਲ ਛੱਡ ਕੇ ਲਾਹੌਰ ਵੱਲ ਪਿਛਾਂਹ ਨੂੰ ਹਟਣ ਲੱਗ ਪਿਆ। ਗਲੀਆਂ ਬਾਜ਼ਾਰਾਂ ਵਿੱਚ ਦੁਰਾਨੀਆਂ ਦੀਆਂ ਲਾਸ਼ਾਂ ਦੇ ਢੇਰ ਲੱਗੇ ਪਏ ਨੇ। ਸਿੰਘ ਟੋਟੇ ਟੋਟੇ ਹੋ ਕੇ ਲੜੇ, ਰੱਜ ਰੱਜ ਸ਼ਹੀਦੀ ਜਾਮ ਪੀਤੇ। ਮੌਜੂਦਾ ਪੁਤਲੀ ਘਰ, ਰੇਲਵੇ ਕਲੋਨੀ, ਰਾਣੀ ਬਾਗ, ਕਚਹਿਰੀਆਂ ਵਾਲਾ ਥਾਂ ਲੜਾਈ ਦਾ ਪਿੜ ਬਣਿਆ ਹੋਇਆ ਸੀ। ਸਿੰਘਾਂ ਨੇ ਆਪਣੀ ਬਹਾਦਰੀ ਤੇ ਸੂਰਮਤਾਈ ਦਾ ਸਬੂਤ ਦਿੱਤਾ, ਉਹਦੀ ਮਿਸਾਲ ਕਿਧਰੇ ਵੀ ਨਹੀਂ ਲੱਭਦੀ। ਸਿੰਘਾਂ ਦੀਆਂ ਤੇਗਾਂ ਤੇ ਨੇਜਿਆਂ ਤੋਂ ਡਰਦੇ ਗਾਜੀ ਘੋੜੀਆਂ ਨੂੰ ਅੱਡੀਆਂ ਲਾ ਕੇ ਐਵੇਂ ਨਸੇ ਤੇ ਦੌੜ ਜਿਵੇਂ ਦੌੜ ਲੱਗੀ ਹੋਵੇ, ਲਾਹੌਰ ਪਹਿਲਾਂ ਕੌਣ ਪਹੁੰਚਦਾ ਹੈ। ਅਬਦਾਲੀ ਨੇ ਹਨੇਰੇ ਦਾ ਆਸਰਾ ਲਿਆ। ਜਿੰਨੀ ਕੁ ਬਚੀ ਫੌਜ ਸੀ ਉਸ ਨੂੰ ਹੁਕਮ ਕੀਤਾ ਕਿ ਵਾਹੋਦਾਈ ਲਾਹੌਰ ਵੱਲ ਨੂੰ ਭੱਜਣ। ਸਿੰਘ ਵੀ ਮਗਰੇ ਹੋ ਤੁਰੇ, ਲਾਹੌਰ ਤੱਕ ਵੈਰੀ ਤੇ ਚੜ੍ਹੇ। ਪੂਰੇ ਚੌਵੀ ਦਿਨਾਂ ਤੱਕ ਲਾਹੌਰ ਦੁਆਲੇ ਸਿੰਘਾਂ ਦਾ ਡੰਕਾ ਵੱਜਦਾ ਰਿਹਾ। ਬਾਰਾਂ ਦਸੰਬਰ ਨੂੰ ਅਬਦਾਲੀ ਜ਼ਰੂਰੀ ਸਮਾਨ ਚੁੱਕ ਲਾਹੌਰ ਛੱਡ ਕੇ ਕਾਬਲ ਵੱਲ ਨੂੰ ਨਿਕਲ ਗਿਆ। ਸਿੰਘਾਂ ਨੇ ਲਾਹੌਰ ਕਿਲ੍ਹਿਆਂ ਦੇ ਦਰਵਾਜ਼ੇ ਭੰਨ ਦਿੱਤੇ ਅਤੇ ਕਬਜ਼ਾ ਕਰ ਲਿਆ। ਅਬਦਾਲੀ ਜਾਨ ਬਚਾ ਕੇ ਦੂਰ ਨਿਕਲ ਗਿਆ ਸੀ। ਸਿੰਘਾਂ ਦੀ ਸਤਾਰਾਂ ਸੌ ਬਾਹਠ ਵਾਲੀ ਦੀਵਾਲੀ ਹਮੇਸ਼ਾ ਹੀ ਯਾਦ ਰੱਖਣ ਯੋਗ ਹੈ। ਦੀਵਾਲੀ ਤੋਂ ਬਾਅਦ ਸਮੁੱਚੇ ਪੰਜਾਬ ਵਿੱਚ ਸਿੱਖ ਮਿਸਲਾਂ ਦਾ ਸਿੱਖ ਰਾਜ ਆਰੰਭ ਹੋ ਗਿਆ ਹੈ। ਸਿੰਘ ਦਿੱਲੀ ਦੇ ਤਖਤ ਤੇ ਜੇਤੂ ਬਣੇ। ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੋਂਦ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ। ਦੀਵਾਲੀ ਹੋਵੇ ਜਾਂ ਹੋਰ ਤਿਉਹਾਰ, ਸਿੰਘ ਹਮੇਸ਼ਾ ਗੁਰਮਤਿ ਵਿਚਾਰਾਂ ਕਰਦੇ ਹੋਏ ਚੜ੍ਹਦੀ ਕਲਾ ਨਾਲ ਮਨਾਉਂਦੇ ਨੇ। ਇਹੀ ਖਾਲਸੇ ਦਾ ਹੈ ਮਾਣ ਮੱਤਾ ਇਤਿਹਾਸ। ਸੋ ਇਹ ਸੀ ਪਿਆਰਿਓ ਨਾ ਭੁੱਲਣ ਵਾਲੀ ਦੀਵਾਲੀ, ਜਿਹਦੇ ਵਿੱਚ ਸਿੰਘਾਂ ਨੇ ਅਬਦਾਲੀ ਨੂੰ ਲੋਹੇ ਦੇ ਚਣੇ ਚਬਾ ਕੇ ਹਾਰ ਦਿੱਤੀ। ਸੋ ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।